ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਦੇਖੋ, ਅਸੀਂ ਅੱਜ ਕੰਮ ਕਰਨ ਜਾ ਰਹੇ ਹਾਂ।
ਬੰਦ ਕਰ, ਬੰਦ।
ਦਾਦੀ।
ਆਹ ਬਈ, ਉਹ ਪਰਲੀ ਬੋਤਲ।
ਆ ਮਾਮੂ।
ਮਾਮੂ ਚਾਹ ਪੀਣ ਲੱਗੇ ਆ, ਬਹੁਤ ਟੇਸਟੀ ਚਾਹ ਬਣੀ ਹੋਈ ਆ। ਹੁਣ ਅਸੀਂ ਹੱਥ ਦੇ ਸਾਡੇ ਕਾਲੇ ਪਏ ਆ, ਅਸੀਂ ਕੰਮ ਕਰਕੇ ਮਿਹਨਤੀ ਹੱਥ ਆ ਇਹ।
ਹਾਂਜੀ, ਯੈਸ। ਆ ਦਾਦੀ ਕੀ ਕਰਨ ਲੱਗੇ ਹੋ?
ਦਾਦੀ ਜੀ ਸਾਡੇ ਭੈਣ, ਸੱਚ ਦਾਦੀ ਨੇ ਉਹ, ਇਹ ਸਾਡੀ ਡੌਨ ਭੈਣ ਆ। ਇਹ ਸਾਰਿਆਂ ਨਾਲੋਂ ਵੱਡੀ ਭੈਣ ਆ, ਸਾਡੀ ਡੌਨ ਭੈਣ ਆ, ਸਾਡੀ ਮਾਮਾ ਵਰਗੀ ਆ।
ਕਿੱਥੋਂ ਲੈ ਪੱਟ ਕੇ?
ਆ ਦੇਖਿਓ।
ਜਿਵੇਂ ਮਾਂ ਆਪਦੇ ਪੁੱਤ ਨੂੰ ਪਾਲਦੀ ਆ ਤਾਂ ਸਾਨੂੰ ਐ ਪਾਲ ਰਹੀ ਆ, ਕਿਆ ਕਰੀਏ, ਪੱਲੇ ਇਹਦੇ ਪਏ ਨੇ।
ਕਿੱਥੋਂ ਲਿਆਇਆ?
ਆਪਣੇ ਖੇਤ ਦੀਆਂ ਨੇ।
ਅੱਛਾ।
ਇੰਨੀ ਲੱਗੀਆਂ ਪਰ ਏਡੇ ਏਡੀਆਂ ਚਾਹ ਹੀ ਨਹੀਂ ਨਿਕਲਦੀ, ਘੁੱਟ ਕੇ ਚਾਹ ਪਈ ਆ।
ਇਹ ਤਾਂ ਥੋੜੀ ਜਿਹੀ ਐਵੇਂ ਨਿਕਲਦੀ ਹੈ, ਸਾਰਾ ਖੋਲਣਾ ਪੈਂਦਾ ਜੀ ਜ਼ਿਆਦਾ ਜ਼ਿਆਦਾ ਪੀਣੀ।
ਚੱਲ ਚੱਲ।
ਚਾਚੂ ਖੜੇ ਬਾਹਰ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਫਰੈਂਡਸ, ਮੈਂ ਅੱਜ ਫੇਰ ਕਿਚਨ ਦੇ ਵਿੱਚ ਆ। ਔਲੇ ਜਿੰਨਾ ਚਿਰ ਜਾਂਦੇ ਨਹੀਂ ਹੈਗੇ, ਉਹਨਾਂ ਚਿਰ ਆਪਾਂ ਔਲਿਆਂ ਦਾ ਕੁਛ ਨਾ ਕੁਛ ਬਣਾਈ ਜਾਣਾ। ਅੱਜ ਮੈਂ ਬਣਾਉਣ ਲੱਗੀ ਆ ਔਲਿਆਂ ਦੀ ਖੱਟੀ ਮਿੱਠੀ ਚਟਣੀ। ਤੇ ਹਾਂਜੀ, ਔਲੇ ਮੈਂ ਕੱਟ ਕੇ ਰੱਖ ਲਿਆ। ਕਰਦੇ ਆ ਆਪਾਂ ਜੀ ਅੱਜ ਦੀ ਵੀਡੀਓ ਸਟਾਰਟ। ਆਹ ਔਲੇ ਮੈਂ ਕੱਟ ਕੇ ਰੱਖੇ ਹੋਏ ਨੇ ਟੋਕਰੀ ਦੇ ਵਿੱਚ, ਘੰਟਾ ਸਾਰਾ ਹੋ ਗਿਆ ਕੱਟਿਆਂ ਨੂੰ। ਮੇਰੀ ਅੱਜ ਤਬੀਅਤ ਜੀ ਨਹੀਂ ਠੀਕ ਹੈਗੀ ਤੇ ਕੁਛ ਮੈਂ ਥੋੜ੍ਹੀ ਦੇਰ ਬਾਅਦ ਲੱਗੀ ਤਾਂ ਕਰਕੇ ਥੋੜ੍ਹਾ ਜਿਹਾ ਕਲਰ ਜਿਹਾ ਚੇਂਜ ਹੋਣ ਲੱਗ ਗਿਆ ਇਹਨਾਂ ਦਾ। ਇਹ ਹੁੰਦਾ ਹੀ ਇਹਨਾਂ ਦੇ ਵਿੱਚ ਆਇਰਨ ਕਰਕੇ ਥੋੜ੍ਹਾ ਜਿਹਾ ਰੰਗ ਚੇਂਜ ਹੋ ਜਾਂਦਾ ਇਹਨਾਂ ਦਾ। ਤੇ ਹੁਣ ਮੈਂ ਪਹਿਲਾਂ ਉਹਨਾਂ ਨੂੰ ਉਹਦੇ ਵਿੱਚ ਲੱਗੀ ਆ ਚੌਪਰ ਦੇ ਨਾਲ ਚੌਪ ਕਰਨ।
ਸਵਾਦਿਸ਼ਟ ਔਲੇ, ਮੈਨੂੰ ਆਹ ਵਾਲੇ ਬਹੁਤ ਨਹੀਂ ਬਹੁਤ ਜ਼ਿਆਦਾ ਪਸੰਦ ਨੇ।
ਪਰ ਇਹ ਹੋ ਜਾ।
ਕਿੰਨਾ ਸੋਹਣਾ ਲੱਗਦਾ ਦੇਖੋ ਪੀਸ।
ਥੋੜ੍ਹਾ ਹੀ ਆ ਇਹ, ਆਪਾਂ ਇੰਝ ਹੀ ਚੌਪ ਕਰ ਲੈਣਾ, ਕੱਦੂਕਸ ਨਹੀਂ ਮੈਂ ਕਰੇ ਹੈਗੇ।
ਆ ਗਿਆ ਰਸੋਈ 'ਚ ਪਤਾ ਨਹੀਂ ਕੀ ਕਰਨ।
ਕਿਹੜੀ ਚੀਜ਼ੀ? ਸਾਰੀ ਚੀਜ਼ੀ।
ਇਹਨੇ ਆਹ ਵਾਲੀ ਚੀਜ਼ੀ ਲੈਣੀ ਆ, ਆਹ ਮੁਰਮੁਰੇ ਖਾਣੇ ਆ ਇਹਨੇ। ਕੌਲੀ ਦਿਓ।
ਕੜਾਹੀ 'ਚ ਤੇਲ ਪਾ ਕੇ ਗਰਮ ਕਰ ਲਿਆ, ਭਾਫਾਂ ਕੱਢਦਾ ਤੇਲ। ਇੱਕ ਚਮਚ ਜੀਰਾ ਇਹਦੇ ਵਿੱਚ ਐਡ ਕਰਾਂਗੇ, ਇੱਕ ਚਮਚ ਸੌਂਫ ਤੇ ਇੰਨਾ ਕੀ ਆਪਾਂ ਇਹਦੇ ਵਿੱਚ ਕਰਾਂਗੇ ਮੇਥੀ ਐਡ।
ਹਾਂਜੀ, ਸਮਾਨ ਆਪਣਾ ਰੜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ। ਆ ਮੈਂ ਪੀਸ ਲਏ ਨੇ, ਚੌਪ ਕਰ ਲਏ ਹੋਏ ਨੇ ਔਲੇ। ਇਹ ਵੈਸੇ ਹੀ ਫੁੱਲੇ ਫੁੱਲੇ ਜਿਹੇ ਆ, ਥੋੜ੍ਹੇ ਜਿਹੇ ਨਹੀਂ ਹੈ ਤਾਂ ਅੱਧਾ ਕਿੱਲੋ ਦੇ ਕਰੀਬ ਸੀਗੇ। ਹੁਣ ਆਪਾਂ ਇਹਨੂੰ ਮੀਡੀਅਮ ਜਿਹੇ ਸੇਕ 'ਤੇ ਆਪਾਂ ਇਹਨੂੰ ਭੁੰਨਾਂਗੇ। ਗੈਸ ਆਪਾਂ ਕਰ ਦੇਣਾ ਮੀਡੀਅਮ। ਮੀਡੀਅਮ ਗੈਸ 'ਤੇ ਮੈਨੂੰ ਆਂਵਲੇ ਭੁੰਨਦੀ ਨੂੰ ਹੋ ਗਏ 10 ਕੁ ਮਿੰਟ। ਥੋੜ੍ਹਾ ਜਿਹਾ ਰੰਗ ਚੇਂਜ ਹੋ ਗਿਆ, ਬਟ ਅਜੇ ਇਹ ਹੋਰ ਥੋੜ੍ਹਾ ਜਿਹਾ ਭੁੰਨਣ ਨੂੰ ਟਾਈਮ ਲੱਗੂਗਾ, ਕਿਉਂ ਇਹ ਉਬਾਲੇ ਹੋਏ ਨਹੀਂ ਸੀਗੇ ਤਾਂ ਕਰਕੇ। ਜੇ ਉਬਾਲੇ ਹੋਏ ਹੁੰਦੇ ਫਿਰ ਤਾਂ ਜਲਦੀ ਹੋ ਜਾਂਦੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਹੋਰ ਲਾਵਾਂਗੇ 10 ਮਿੰਟ ਭੁੰਨਣ ਨੂੰ। ਇੱਧਰ ਗੁੜ ਵੀ ਮੈਂ ਕੁੱਟ ਕੇ ਰੱਖ ਲਿਆ, ਭੇਲੀਆਂ ਸੀਗੀਆਂ ਮੈਂ ਕੁੱਟ ਕੇ ਰੱਖ ਲਈਆਂ। ਬਰਾਬਰ ਦਾ ਹੀ ਗੁੜ ਪਊਗਾ, ਜਿੰਨੇ ਔਲੇ ਸੀਗੇ ਉਨਾ ਹੀ ਗੁੜ ਪਊਗਾ ਉਹਦੇ ਵਿੱਚ। ਉਨੇ ਪਹਿਲਾਂ ਆਪਾਂ ਭੁੰਨ ਲਈਏ, ਫੇਰ ਆਪਾਂ ਗੁੜ ਐਡ ਕਰਾਂਗੇ ਵਿੱਚ ਔਲਿਆਂ ਦੇ। ਹਾਂਜੀ, ਮੈਂ 15 ਮਿੰਟ ਦੇ ਕਰੀਬ ਹੋਰ ਭੁੰਨ ਲਿਆ ਔਲਿਆਂ ਨੂੰ। ਆਹ ਦੇਖੋ, ਕੁਆਂਟਿਟੀ ਵਿੱਚ ਅੱਧੇ ਰਹਿ ਗਏ ਹੁਣ। ਇਹ ਚੰਗੀ ਤਰ੍ਹਾਂ ਭੁੱਜ ਗਏ ਹੋਏ ਆ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਕਰਾਂਗੇ ਗੁੜ ਐਡ। ਆਹ ਲਓ ਜੀ। ਹੁਣ ਜਦ ਗੁੜ ਮੈਲਟ ਹੋਊਗਾ ਤਾਂ ਪਾਣੀ ਛੱਡੂਗਾ। ਕਿੰਨੀ ਲੱਗਦੀ ਸੀ ਤੇ ਥੋੜ੍ਹੀ ਜਿਹੀ ਰਹਿ ਗਈ। ਹਾਂਜੀ ਫਰੈਂਡਸ, ਆਪਣਾ ਗੁੜ ਵੀ ਮੈਲਟ ਹੋ ਰਿਹਾ, ਨਾਲ ਦੀ ਨਾਲ ਆਪਾਂ ਮਸਾਲੇ ਨੂਣ ਮਿਰਚ ਵੀ ਪਾ ਦਈਏ। ਇੱਕ ਚਮਚ ਮੈਂ ਪਾਤਾ ਹੈਗਾ ਨੂਣ ਦਾ, ਤੇ ਇੱਕ ਹੀ ਪਾਉਣਾ ਹੈਗਾ ਮੈਂ ਹਲਦੀ ਦਾ, ਤੇ ਇੱਕ ਪਾ ਦਿੰਨੇ ਆ ਆਪਾਂ ਲਾਲ ਮਿਰਚਾਂ ਦਾ। ਮਿਰਚਾਂ ਥੋੜ੍ਹੀਆਂ ਜਿਹੀਆਂ ਹੋਰ ਪਾ ਦਿੰਨੇ ਆ। ਨਾਲ ਦੀ ਨਾਲ ਚੰਗੀ ਤਰ੍ਹਾਂ ਗੁੜ ਮੈਲਟ ਹੋ ਜਾਊਗਾ ਤੇ ਨਾਲ ਦੇ ਨਾਲ ਹੀ ਆਪਣੇ ਮਸਾਲੇ ਵੀ ਭੁੱਜ ਜਾਣਗੇ।
ਅੱਧਾ ਚਮਚ ਮੈਂ ਕਾਲੇ ਨੂਣ ਦਾ ਵੀ ਪਾਤਾ ਆ ਤੇ ਅੱਧਾ ਚਮਚ ਹੀ ਪਾਤਾ ਹੈਗਾ ਮੈਂ ਕਾਲੀਆਂ ਮਿਰਚਾਂ ਦਾ। ਤੇ ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰਦੇ ਹਾਂ। ਹਾਂਜੀ ਫਰੈਂਡਸ, ਆਪਣੀ ਚਟਣੀ ਬਣ ਕੇ ਰੈਡੀ ਹੋ ਗਈ। ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਇਹ। ਅਗਰ ਤੁਸੀਂ ਇਸ ਦੇ ਵਿੱਚ ਡਰਾਈ ਫਰੂਟ ਵਗੈਰਾ, ਮਗਜ ਵਗੈਰਾ, ਦਾਖਾਂ ਕੁਛ ਪਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਪਾ ਸਕਦੇ ਹੋ, ਬਟ ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਟੇਸਟੀ ਸੀਗੀ। ਸਾਡੇ ਬੱਚਿਆਂ ਨੂੰ ਤਾਂ ਇੰਨੀ ਸਵਾਦ ਲੱਗੀ, ਉਹਨਾਂ ਨੇ ਤਾਂ ਸਬਜ਼ੀ ਵਾਂਗੂ ਮਤਲਬ ਚਮਚੇ ਭਰ ਭਰ ਕੇ ਖਾਣ ਲੱਗ ਗਏ ਉਹ, ਇੰਨੀ ਵਧੀਆ ਲੱਗੀ ਉਹਨਾਂ ਨੂੰ। I hope ਤੁਹਾਨੂੰ ਵੀ ਇਹ ਰੈਸਪੀ ਪਸੰਦ ਆਈ ਹੋਊਗੀ ਫਰੈਂਡਸ। Thanks for watching. ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਜੀ ਬਾਏ ਬਾਏ।